ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਿਛਲੇ ਦਿਨੀ ਉਸ ਦੀ ਅੰਤਮ ਅਰਦਾਸ ਤੇ ਜਿੱਥੇ ਪੰਜਾਬ ਦੇ ਰਾਜਨੀਤਿਕ ਹਸਤੀਆਂ ਪਹੁੰਚੇ ਸੀ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ, ਉਸਦੇ ਸਾਥੀ ਕਲਾਕਾਰ ਉਹ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਸੀ, ਤੇ ਉੱਥੇ ਹੀ ਜਿਹੜੀ ਇਸ ਗੱਲ ਦੀ ਚਰਚਾ ਜਿਹੜੀ ਮੁੱਖ ਬਿੰਦੂ ਰਹੀ ਕਿ ਰਾਜਵੀਰ ਜਵੰਦੇ ਦਾ ਕਿਸੇ ਨੇ ਸਾਜ਼ਿਸ਼ ਤਹਿਤ ਜਿਹੜਾ ਕਤਲ ਕਰਵਾਇਆ ਗਿਆ। ਪਰਿਵਾਰ ਸਦਮੇ ਦੇ ਵਿੱਚ ਸੀ, ਪਰ ਜਿਵੇਂ ਜਿਵੇਂ ਹੁਣ ਇਸ ਚੀਜ਼ ਦੇ ਉੱਤੇ ਪਰਿਵਾਰ ਦਾ ਧਿਆਨ ਜਾ ਰਿਹਾ, ਪਰਿਵਾਰ ਸਦਮੇ ਤੋਂ ਬਾਹਰ ਆ ਰਿਹਾ। ਜਿਸ ਤਰੀਕੇ ਦੇ ਨਾਲ ਲੋਕਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਕਿ ਪਰਮਾਤਮਾ ਤੂੰ ਜਿੱਡਾ ਘਾਟਾ ਪਾਉਣਾ ਸੀ ਉਹ ਤਾਂ ਪਾਤਾ, ਪਰ ਹੁਣ ਰਾਜਵੀਰ ਜਵੰਦੇ ਨੂੰ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਸਦੇ ਪਰਿਵਾਰ ਨੂੰ ਜਿਹੜਾ ਬਲ ਬਖਸ਼ੀ ਕਿ ਉਹ ਜਿਹੜਾ ਇਸ ਸਦਮੇ ਨੂੰ ਝੱਲ ਸਕਣ। ਉਸਦੇ ਬੱਚੇ ਤੇ, ਉਸਦੀ ਪਤਨੀ ਤੇ, ਉਸਦੀ ਮਾਤਾ ਤੇ, ਉਸਦੀ ਭੈਣ ਤੇ, ਉਸਦੇ ਦੋਸਤ ਤੇ, ਤੇ ਮਿਹਰ ਭਰਿਆ ਹੱਥ ਰੱਖੀ। ਲੋਕਾਂ ਦੀਆਂ ਅਰਦਾਸਾਂ ਆਲੀਆਂ ਨਹੀਂ ਜਾਂਦੀਆਂ। ਪਰਿਵਾਰ ਜਿਸ ਤਰੀਕੇ ਦੇ ਨਾਲ ਉਸਦੀ ਅੰਤਮ ਅਰਦਾਸ ਤੇ ਉਸ ਤੋਂ ਚਾਹੁਣ ਵਾਲੇ ਪਹੁੰਚੇ ਸੀ, ਜਿਵੇਂ ਹੋਰ ਸਮਾਜਿਕ ਲੋਕ ਪਹੁੰਚੇ ਸੀ, ਉਸ ਤੋਂ ਹੌਸਲਾ ਮਿਲਿਆ ਤੇ ਲੋਕ ਜਿਹੜੇ ਦੱਬੀ ਜ਼ਬਾਨ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਇੱਕ ਹਿੱਸਾ ਇਹ ਗੱਲ ਆਖ ਰਿਹਾ ਸੀ ਕਿ ਜਵੰਦੇ ਦਾ ਐਕਸੀਡੈਂਟ ਨਹੀਂ ਹੋਇਆ, ਉਸ ਨੂੰ ਸਾਜ਼ਿਸ਼ ਤਹਿਤ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ। ਇਸ ਗੱਲ ਦਾ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਜਦੋਂ ਉਸਨੇ ਇਹ ਗੱਲ ਆਖੀ ਸੀ ਕਿ ਭਾਈ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਗਿਆ, ਉਸਨੂੰ ਗੈਂਗਸਟਰਾਂ ਨੇ ਗੋਲੀ ਮਾਰ ਦਿੱਤੀ, ਪੱਗ ਵਾਲਾ ਨੌਜਵਾਨ ਸੀ, ਪੂਰੀ ਦੁਨੀਆ ਦੇ ਵਿੱਚ ਉਸ ਦਾ ਨਾਮ ਸੀ। ਉਸ ਤੋਂ ਬਾਅਦ ਇਹ ਕਲਾਕਾਰ ਦੁਨੀਆ ਤੋਂ ਗਿਆ, ਇਹ ਵੀ ਪੱਗ ਵਾਲਾ ਸੀ, ਇਸ ਦਾ ਜਿਹੜਾ ਕੈਰੀਅਰ ਪੀਕ ਤੇ ਸੀ ਤੇ ਖਾਸ ਕਰਕੇ ਵਿਆਹਾਂ ਦੇ ਪ੍ਰੋਗਰਾਮ ਦੇ ਵਿੱਚ ਰਾਜਵੀਰ ਜਵੰਦੇ ਦਾ ਜਿਹੜਾ ਲਾਈਵ ਸੀ ਉਸ ਦਾ ਕੋਈ ਤੋੜ ਨਹੀਂ ਸੀ। ਪਰ ਜਿਸ ਤਰੀਕੇ ਦੇ ਨਾਲ ਜਿਹੜੀ ਸੰਗੀਤ ਇੰਡਸਟਰੀ ਹੈ ਇਸ ਦੇ ਉੱਤੇ ਜਿਹੜਾ ਗੈਂਗਸਟਰਾਂ ਦਾ ਜਿਹੜਾ ਦਬਦਬਾ ਹੋਇਆ, ਉਸ ਤੋਂ ਬਾਅਦ ਅਜਿਹੀਆਂ ਘਟਨਾਵਾਂ ਜਿਹੜੀਆਂ ਹੋਣੀਆਂ ਆਮ ਹੋ ਗਈਆਂ, ਫਿਰੌਤੀ ਦੀਆਂ ਕਾਲਾਂ ਆਉਣ ਲੱਗੀਆਂ, ਲੋਕਾਂ ਨੂੰ ਆਪਣੇ ਨਾਲ ਬੌਂਡ ਕਰਾਉਣ ਲਈ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾਣ ਲੱਗੀਆਂ। ਇਹ ਇੱਕ ਕਲਾਕਾਰ ਨਹੀਂ, ਇਹ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਹੋਇਆ। ਜਿਸ ਤਰੀਕੇ ਦੇ ਨਾਲ ਅੰਡਰਵਰਲਡ ਦੇ ਵਿੱਚ, ਮੁੰਬਈ ਦੇ ਵਿੱਚ ਫਿਲਮੀ ਸਿਤਾਰਿਆਂ ਨੂੰ ਲੋਕ ਉਹਨਾਂ ਨੂੰ ਯੂਜ਼ ਕਰਦੇ ਸੀ, ਉਸੇ ਤਰੀਕੇ ਦੇ ਨਾਲ ਇੱਥੇ ਵੀ ਹੋਣ ਲੱਗਾ ਸੀ।
ਤੁਹਾਨੂੰ ਪਤਾ ਹੀ ਹੋਵੇਗਾ ਅਮਰ ਸਿੰਘ ਚਮਕੀਲਾ, ਉਸ ਤੋਂ ਬਾਅਦ ਹੋਰ ਵੀ ਕਈ ਕਲਾਕਾਰ, ਦਿਲਸ਼ਾਦ ਅਖਤਰ ਹੋਵੇ, ਵਰਿੰਦਰ ਹੋਵੇ, ਫਿਲਮਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਜਿਹੜੇ ਇਸ ਦੁਨੀਆ ਤੋਂ ਗਏ, ਕਿਸ ਤਰੀਕੇ ਦੇ ਨਾਲ ਕਤਲ ਹੋਏ ਉਹਨਾਂ ਦੇ, ਇਹ ਸਭ ਜਾਣੀ ਜਾਣ ਆ। ਤੇ ਇਸ ਕਰਕੇ ਇਸ ਚੀਜ਼ ਨੂੰ ਵੀ ਵੱਖ ਨਿਗਾਹ ਦੇ ਨਾਲ ਨਹੀਂ ਵੇਖਿਆ ਜਾ ਸਕਦਾ ਸੀ ਕਿ ਜਿਹੜਾ ਰਾਜਵੀਰ ਜਵੰਦਾ ਜਿਸ ਤਰੀਕੇ ਦੇ ਨਾਲ ਇਹ ਦੁਨੀਆ ਤੋਂ ਗਿਆ, ਕਿਉਂਕਿ ਜਿਵੇਂ ਰਾਈਡਰ ਨਿਕਲਦੇ ਆ, ਉਸਦੇ ਨਾਲ ਦੇ ਰਾਈਡਰ ਨੇ ਦੱਸਿਆ ਕਿ ਹੈਲਮਟ ਦੇ ਅੱਗੇ ਸਾਡੇ ਇੱਕ ਕੈਮਰਾ ਲੱਗਾ ਹੁੰਦਾ ਗੋਪ੍ਰੋ, ਜਿਹੜਾ ਵਲੌਗਿੰਗ ਵਾਲਾ ਕੈਮਰਾ, ਤੇ ਖਾਸ ਕਰਕੇ ਉਦੋਂ ਲੋਕਾਂ ਨੇ ਹੋਰ ਜ਼ਿਆਦੇ ਮੱਥਾ ਠਣਕਿਆ ਜਦੋਂ ਇਹ ਗੱਲ ਸਾਹਮਣੇ ਆਈ ਕਿ ਭਾਈ ਜਿਹੜਾ ਐਕਸੀਡੈਂਟ ਆ ਉਹ ਹਰਿਆਣੇ ਦੇ ਵਿੱਚ ਹੋਇਆ, ਨਾ ਕਿ ਹਿਮਾਚਲ ਦੇ ਵਿੱਚ। ਪਹਿਲੀ ਜਿਹੜੀ ਜਿਹੜੀ ਪਹਿਲਾਂ ਇਹ ਜਾਣਕਾਰੀ ਮਿਲੀ ਸੀ ਕਿ ਐਕਸੀਡੈਂਟ ਆ ਜਿਹੜਾ ਇਹ ਹਿਮਾਚਲ ਦੇ ਵਿੱਚ ਹੋਇਆ, ਪਰ ਜਦੋਂ ਇਹ ਚੀਜ਼ ਕਲੀਅਰ ਹੋਈ ਉਸ ਤੋਂ ਬਾਅਦ ਜਿਹੜੇ ਚਾਹਣ ਵਾਲੇ ਸੀ ਉਹਨਾਂ ਦਾ ਵੀ ਜਿਹੜਾ ਮੱਥਾ ਠਣਕਿਆ, ਹੋਰ ਵੀ ਜਿਹੜੇ ਸਮਾਜ ਸੇਵੀ ਆ ਚਿੰਤਤ ਸੀ ਇਸ ਚੀਜ਼ ਤੋਂ ਲੈ ਕੇ, ਖਾਸ ਕਰਕੇ ਕਲਾਕਾਰ ਭਾਈਚਾਰਾ ਉਹ ਵੀ ਇਹ ਗੱਲ ਆਖ ਰਿਹਾ ਸੀ। ਨਾਲ ਹੀ ਤੁਹਾਨੂੰ ਦੱਸ ਦਿੰਨੇ ਆ ਕਿ ਰਾਜਵੀਰ ਜਵੰਦਾ ਇੱਕ ਅਜਿਹਾ ਕਲਾਕਾਰ ਸੀ ਜਿਸ ਦੇ ਕੋਲ ਕੰਮ ਦੀ ਜਿਹੜੀ ਥੋੜ ਨਹੀਂ ਸੀ। ਬਵੰਜਾ ਪ੍ਰੋਗਰਾਮ ਉਸ ਦੀ ਡਾਇਰੀ ਦੇ ਉੱਤੇ ਬੁੱਕ ਸੀ ਰਾਜਵੀਰ ਜਵੰਦੇ ਦੇ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਰਾਜਵੀਰ ਜਵੰਦੇ ਨੇ ਸਟੇਜਾਂ ਦੇ ਉੱਤੇ ਜਿਹੜੇ ਲਾਉਣੇ ਸੀ। ਇਸ ਕਰਕੇ ਉਹ ਜਿਹੜੇ ਪ੍ਰੋਗਰਾਮ ਸੀ ਉਹ ਹੁਣ ਉਸਦੇ ਜਿਹੜੇ ਸਾਥੀ ਕਲਾਕਾਰ ਆ ਉਹ ਉਸਦੇ ਨਾਲ ਲੈ ਕੇ ਜਿਹੜੇ ਭੁਗਤਾਉਣਗੇ। ਪਰ ਇਸ ਚੀਜ਼ ਤੋਂ ਲੋਕ ਜ਼ਰੂਰ ਚਿੰਤਤ ਹੋ ਰਹੇ ਸੀ ਕਿ ਵਾਕਿਆ ਹੀ ਇਹ ਸਾਜ਼ਿਸ਼ ਸੀ ਜਾਂ ਫਿਰ ਇਹ ਕੁਦਰਤੀ ਕਹਿਰ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਫੋਰਟਿਸ ਦੇ ਵਿੱਚ ਪਹੁੰਚੇ, ਆਮ ਲੋਕ ਅਰਦਾਸਾਂ ਬੇਨਤੀਆਂ ਕਰ ਰਹੇ ਸੀ, ਜਿਸ ਤਰੀਕੇ ਉਸ ਕਲਾਕਾਰ ਦੀ ਛਵੀ ਸੀ, ਉਹਦਾ ਕੈਰੀਅਰ ਸੀ, ਕਿਉਂਕਿ ਉਸਨੇ ਕਦੇ ਕਿਸੇ ਨੂੰ ਮੰਦਾ ਚੰਗਾ ਨਹੀਂ ਬੋਲਿਆ ਸੀ, ਕਦੇ ਕਿਸੇ ਨੂੰ ਕੰਟਰੋਵਰਸੀ ਨਹੀਂ ਕਿਸੇ ਨਾਲ ਕ੍ਰੀਏਟ ਕੀਤੀ ਸੀ। ਪਰ ਇੱਕ ਗੱਲ ਸਾਹਮਣੇ ਆਈ ਆ ਕਿ ਜਦੋਂ ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਨੇ ਉਸ ਨੂੰ ਜਿਹੜੀ ਫਸਟ ਏਡ ਨਹੀਂ ਦਿੱਤੀ, ਇਸ ਕਰਕੇ ਜਿਹੜਾ ਉਹ ਇਸ ਦੁਨੀਆ ਤੋਂ ਚਲਾ ਗਿਆ। ਇੱਕ ਅਜਿਹੀ ਆਵਾਜ਼ ਸਦਾ ਸਦਾ ਲਈ ਦੁਨੀਆ ਤੋਂ ਚਲੀ ਗਈ ਜਿਹਦੀ ਕਦੇ ਕਦੀ ਭਰਪਾਈ ਨਹੀਂ ਹੋ ਸਕਦੀ।